ਹਾਂਜੀ, ਬੰਬ ਬਲਾਸਟ ਸੇਲ ਧਮਾਕਾ ਲੱਗ ਗਿਆ ਜੀ ਆਪਣੇ ਵੇ। ਜੁਲਾਈ ਮਹੀਨੇ ਦੀ ਇੱਕ ਤਰੀਕ ਤੋਂ ਲਾਉਣਾ ਸੀ ਆਪਾਂ, ਪਹਿਲਾਂ ਹੀ ਲਾਤੀ ਸੇਲ ਜੀ। ਪੂਰੇ ਵਧੀਆ ਕੈਮਰਿਕ ਕਾਟਨ, ਸਾਰੇ ਬ੍ਰਾਂਡ ਸੂਟਾਂ ਦੀ ਭਾਰੀ ਸੇਲ ਹੈ ਜੀ। ਸਾਰੇ ਬ੍ਰਾਂਡ ਸੂਟਾਂ ਦੀ, ਕੱਲੇ ਕੱਲੇ ਬ੍ਰਾਂਡ ਸੂਟਾਂ ਦੀ। ਕੋਈ ਲੋਕਲ ਕੱਪੜਾ ਆਪਣੀ ਦੁਕਾਨ ਤੇ ਨਹੀਂ ਮਿਲੂਗਾ ਜੀ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ, ਕੱਲੇ ਬ੍ਰਾਂਡ ਸੂਟਾਂ ਦੀ ਸੇਲ ਹੈ ਜੀ। ਲਓ ਜੀ, ਚੈੱਕ ਕਰੋ ਡਿਜ਼ਾਈਨ। ਏਕੇ ਟੈਕਸ ਬ੍ਰਾਂਡ ਦਾ ਕੈਮਰਿਕ ਕਾਟਨ ਦਾ ਡਿਜ਼ਾਈਨ ਹੈ ਜੀ। ਡਿਜ਼ਾਈਨ ਦੇਖ ਲਓ, ਕਿੰਨਾ ਸ਼ਾਨਦਾਰ ਡਿਜ਼ਾਈਨ ਹੈ। ਬਹੁਤ ਸੋਹਣਾ ਪ੍ਰਿੰਟ ਵਿਕ ਰਿਹਾ ਜੀ ਇਸ ਟਾਈਮ ਸਾਡੇ, ਟ੍ਰੈਂਡਿੰਗ ਦੇ ਵਿੱਚ ਹੈ ਇਹ ਡਿਜ਼ਾਈਨ ਸਭ ਤੋਂ ਵੱਧ। ਲਓ ਜੀ, ਕਲਰ ਇਹਦੇ ਵਿੱਚ ਆਉਣਗੇ ਬਹੁਤ ਪਿਆਰੇ ਪਿਆਰੇ। ਏਕੇ ਟੈਕਸ ਬ੍ਰਾਂਡ ਦਾ ਕੈਮਰਿਕ ਕਾਟਨ ਦਾ ਪੰਜ ਮੀਟਰ ਸੂਟ ਹੈ ਜੀ। ਜਿਹੜਾ ਸੂਟ ਹੈ ਸੱਤ ਸੌ ਪੰਜਾਹ ਰੁਪਏ ਦਾ, ਆਪਾਂ ਕਰਤਾ ਚਾਰ ਸੌ ਪੰਜਾਹ ਦਾ ਜੀ। ਪੰਜ ਮੀਟਰ ਸੂਟ ਹੈ ਚਾਰ ਸੌ ਪੰਜਾਹ ਰੁਪਏ ਦਾ ਜੀ। ਜਲਦੀ ਜਲਦੀ ਪਹੁੰਚੋ, ਸੇਲ ਧਮਾਕਾ ਲੱਗ ਗਿਆ ਸਾਰੇ ਬ੍ਰਾਂਡ ਸੂਟਾਂ ਦਾ ਜੀ। ਕੋਈ ਲੋਕ ਕਹਿੰਦੇ ਨੇ ਵੀ ਸੇਲ ਦੇ ਵਿੱਚ ਕੱਪੜਾ ਹਲਕਾ ਹੁੰਦਾ ਜੀ। ਆਪਣੇ ਕੋਲ ਸਭ ਤੋਂ ਪਹਿਲੀ ਗੱਲ ਹੈ, ਸਾਰੇ ਬ੍ਰਾਂਡ ਸੂਟਾਂ ਦੀ ਸੇਲ ਲਾਈ ਹੈ ਜੀ। ਕੋਈ ਹਲਕਾ ਕੱਪੜਾ ਨਹੀਂ। ਰੀਵਾ ਦਾ ਮਿਲੂਗਾ, ਰਾਮਟੈਕਸ ਦਾ ਜੀ, ਸਾਈਬਾ ਦਾ, ਗੰਗਾ ਦਾ, ਏਕੇ ਦਾ, ਰਾਮਟੈਕਸ, ਸਾਰੇ ਜਿੰਨੇ ਬ੍ਰਾਂਡ ਨੇ ਜੀ, ਜਾਨੇ ਮਾਨੇ, ਰਸੀਆ ਦਾ, ਮਤਲਬ ਤਮੰਨਾ, ਜਿਹੜੇ ਵੀ ਨਾਮੀ ਬ੍ਰਾਂਡ ਨੇ, ਸਾਰੇ ਬ੍ਰਾਂਡ ਸੂਟਾਂ ਦਾ ਭਾਰੀ ਸੇਲ ਤੇ ਮਹਾ ਸੇਲ ਮੇਲਾ ਜੀ। ਲਓ ਜੀ, ਸਾਰੇ ਬ੍ਰਾਂਡ ਸੂਟਾਂ ਦੀ ਭਾਰੀ ਸੇਲ ਹੈ ਜੀ। ਇਹ ਸੂਟ ਹੈ, ਤੁਹਾਨੂੰ ਵੀ ਪਤਾ ਜੀ, ਸੱਤ ਸੌ ਪੰਜਾਹ ਦਾ, ਛੇ ਸੌ ਪੰਜਾਹ ਦਾ, ਆਪਣੇ ਕੋਲ ਹੈ ਜੀ ਚਾਰ ਸੌ ਪੰਜਾਹ ਦਾ ਪੰਜ ਮੀਟਰ ਸੂਟ, ਚਾਰ ਸੌ ਪੰਜਾਹ ਰੁਪਏ ਦਾ ਜੀ। ਰੰਗ ਦੇਖੋ ਜੀ, ਕਿੰਨੇ ਸੋਹਣੇ ਰੰਗ ਨੇ। ਯੈਲੋ ਤੇ ਔਰੇਂਜ ਰੰਗ ਨੇ ਦਾ ਨੇਰੀ ਲਿਆ ਰੱਖੀ ਹੈ ਜੀ। ਆਹ।